ਤੇਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਚੱਲੇ ਆ ਜੀ ਤੱਲਣ ਸਾਹਿਬ ਮੱਥਾ ਟੇਕਣ ਤੇ ਕਰਾਉਂਦੇ ਆਪਾਂ ਤੁਹਾਨੂੰ ਦਰਸ਼ਨ। ਤੇ ਆਪਾਂ ਕੱਢ ਲਈ ਤੇ ਆਪਣੇ ਯਾਰ ਦੋਸਤ ਆਏ ਹੋਏ ਆ।
ਕਰਾਉਣਾ ਦਰਸ਼ਨ ਗੁਰੂ ਘਰ ਦੇ ਜਾ ਕੇ।
ਹਾਂ, ਚਲ।
ਆਉਂਦੇ ਭਾਜੀ।
ਨਾਲੇ ਆਪਾਂ ਰਾਣੀ ਨੂੰ ਮੱਥਾ ਟਿਕਾ ਲਿਆਈਏ। ਆਪਾਂ ਚੱਲਦੇ ਆ।
ਚਲਾ ਕੇ ਪੂਰੀ ਅੱਟ ਜੱਟ PB 08।
ਕੀ ਬੋਲ ਵੀ ਕੁਛ।
ਕੌਣ ਹੈ ਵੇ ਨਿੰਦੀ ਬਾਬਾ?
ਉਹ ਟਰੈਕਟਰ ਮੰਗਦਾ ਹੋਣਾ।
ਪਿੱਛੇ ਨਹੀਂ, ਇਹ ਗਾਂਹ ਹੀ ਕਰਦਾ।
ਕਰਦਾ।
ਨਹੀਂ ਕਰਦਾ।
ਨਹੀਂ ਕਰਨਾ ਇਹਨੇ। ਮੈਂ ਕਹਿੰਦਾ ਉੱਪਰ ਦੀ ਜਾਣਾ ਸੀ ਯਾਰ।
ਨਹੀਂ ਨਹੀਂ, ਥੱਲੇ।
ਨਹੀਂ, ਥੱਲੇ।
ਪੁਲ ਥੱਲੇ ਵੜਦੇ ਆ।
ਪੁਲ ਥੱਲੇ ਜਾਣਾ ਹੁੰਦਾ।
ਆ ਇੱਥੋਂ।
ਮੋਟਰਸਾਈਕਲ ਤੇ ਗਈ ਹੈ।
ਹੂੰ।
ਯਾਰ ਇਹ ਸੱਤ।
ਪਰਾਗਪੁਰ ਪਿੰਡ ਵੱਜਦਾ, ਪਰਾਗਪੁਰ ਹੈ।
ਕੀ ਆ, ਕੀ ਆ, ਇਹ ਕਿੱਦਾਂ?
ਚੱਲ ਆਪਾਂ ਸ਼ੁਰੂ ਕੀਤੀ ਯਾਰ ਬਣਾਉਣਾ ਹੈ।
ਹੋਰ ਹੋਰ।
ਹੌਲੀ ਹੌਲੀ ਮੱਤ ਆਉਂਦੀ ਹੁੰਦੀ, ਜੰਮਦਾ ਕੌਣ ਸਿਆਣਾ ਹੁੰਦਾ।
ਸਹੀ ਆ, ਸਹੀ ਆ।
ਹੌਲੀ ਹੌਲੀ ਅਕਲ ਆਉਂਦੀ ਆ। ਹੌਲੀ ਹੌਲੀ ਬਣਾਵਾਂਗੇ, ਲੋਕੀ ਵੇਖਣਗੇ।
ਪੋਸਟਰ ਹੀ ਚਪੇੜਾ ਉਦਾਂ, ਹੋਰ ਕਿੱਥੇ ਪੋਸਟਰ ਹੀ ਪੋਸਟਰ ਆਇਆ।
ਨਾਪਦੇ ਆ।
ਨਹੀਂ।
ਹੈ ਨਪਾਉਣੀ ਆ ਦਾਦੇ।
ਪਾਣੀ ਦਾ ਲੈ।
ਨਹੀਂ, ਮੈਂ ਕਿਹਾ ਨਾਪ ਹੀ ਲਈਏ ਕਿੰਨੀ ਕੁ ਹੋ ਗਈ ਆ।
ਆਹਾਂ।
ਪਹਿਲਾਂ ਤਾਂ ਪੰਜ ਸੀਗੀਆਂ ਉਹਨੂੰ।
ਸ਼੍ਰੀ ਤੱਲਣ ਸਾਹਿਬ ਗੁਰਦੁਆਰਾ।
ਡਰਾਈਵਰ ਨਹੀਂ।
ਲੈ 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 ਲੈ, ਸਿੱਧੀ ਲੈ।
ਮੋੜ ਲੈ ਤਾਂ ਮੋੜ ਲੈ ਤਾਂ, ਕਾਹਲੀ ਨਾ ਕਰੋ।
ਸਹੀ ਆ, ਸਹੀ ਆ, ਸਹੀ ਆ।
ਤੇ ਸਾਨੂੰ ਤਾਂ ਚਲਾਉਣੀ ਆਉਂਦੀ ਹੈ ਨਾ।
ਹਾਂ।
ਹੁਣ ਮੇਰੇ ਤੇ ਨਾ ਗੱਲ ਆਇਓ।
ਇਹ ਹੁਣ ਵੇਤੇ ਆ ਗੱਲ ਆਇਓ।
ਹਾਂ, ਮੈਂ ਡਰਾਈਵ ਸਿਖਾਉਣਾ ਨਾ। ਆ ਗਏ ਸ਼੍ਰੀ।
ਟੀਚਾ ਆਉਂਦਾ ਕਹਿੰਦਾ 100 ਕਰਕੇ ਜਾਣੇ ਅੱਜ ਆਪਾਂ ਇੱਥੇ।
ਬਾਬਾ ਵੀ ਸਬਸਕ੍ਰਾਈਬ ਕਰਨ ਦਾ ਫੜ ਫੜ ਕੇ।
ਹਾਂਜੀ, ਆਪਾਂ ਟੇਕ ਕੇ ਮੱਥਾ ਵੜ ਕੇ ਦੁਕਾਨਾਂ 'ਚ ਹੁਣ ਦੇਖਦੇ ਆਂ ਕੜੇ ਕੁੜੇ। ਲਓ ਜੀ, ਆਪਾਂ ਟੇਕ ਤਾ ਮੱਥਾ, ਹੁਣ ਚੱਲੇ ਆਪਾਂ ਘਰ ਨੂੰ।
ਥੋੜਾ ਉੱਚੀ ਬੋਲੋ।
ਬਸ ਸਹੀ ਆ, ਨਹੀਂ ਕੋਈ ਚੰਗਾ ਨਹੀਂ ਸਮਝਦਾ ਯਾਰ।
ਜੇ ਕੁਛ ਜੇ ਵੀ
ਜਿੱਥੇ ਤੁਹਾਨੂੰ ਪਤਾ ਲੱਗੇ ਕਿ ਚਾਰ ਦੀਵਾਰੀ ਦੇ ਅੰਦਰ।